ਇਸ ਕੋਰ ਅਸੀਂ ਇੱਥੇ ਬਰਪਾਲ ਸਾਹਿਬ ਸ਼੍ਰੀ ਰਾਮ ਰਾਜ ਜੀ ਦੇ ਸੁਭਰਾਨਾ ਕਰਨ ਆਏ ਆ ਉਹਨਾਂ ਦੀ ਕਿਰਪਾ ਨਾਲ ਮੇਰਾ 골ਡ ਮੈਡਲ ਆਇਆ ਐਸ਼ੀਅਨ ਕਪ ਚਾਂਟੀਚ ਅਬੂਦਾਬੀ ਯੂਏਚ ਚੈਂਪੀਅਨਸ਼ਿਪ ਹੈਲਡ ਹੋਈ ਸੀ ਉਥੇ ਪਾਕਿਸਤਾਨ ਨੂੰ ਹਰਾ ਕੇ ਮੇਰਾ 골ਡ ਮੈਡਲ ਆਇਆ ਆਪਣਾ ਟਾਰਗੇਟ ਪੂਰਾ ਹੋਇਆ ਅਗਲਾ ਅਗਰ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ ਸਾਡੇ ਸੁਭਰੂ ਨੇ ਜਿੱਤ ਉਹਦੇ ਵਿੱਚ ਵੀ ਇਦਾਂ ਹੀ ਬਾਬਾ ਜੀ ਦੀ ਕਿਰਪਾ ਨਾਲ ਅਗਰ ਮੌਕਾ ਮਿਲਿਆ ਤੇ ਇਦਾਂ ਹੀ ਦੇਸ਼ ਤੇ ਕੌਮ ਦਾ ਨਾਰਾ ਸੁਣਨਾ ਬਹੁਤ ਚੰਗਾ ਲੱਗ ਰਿਹਾ ਹੈ ਸਭ ਕੁਝ ਗੁਰੂ ਦੀ ਕਿਰਪਾ ਹੀ ਹੈਗੀ ਹੈ ਉਹਨਾਂ ਦੀ ਕਿਰਪਾ ਤੋਂ ਬਿਨਾ ਕੁਝ ਪਤਾ ਵੀ ਨਹੀਂ ਹਿੱਲਦਾ ਉਹਨਾਂ ਦੀ ਮਰਜ਼ੀ ਤੋਂ ਬਿਨਾ ਤੇ ਉਹਨਾਂ ਦੀ ਕਿਰਪਾ ਹੀ ਹੈ ਤੇ ਇੱਥੇ ਇੱਥੇ ਆ ਕੇ ਅਸੀਂ 골ਡ ਮੈਡਲ ਦਿੱਤੇ ਉੱਥੇ ਜਾ ਕੇ ਅਸੀਂ 골ਡ ਮੈਡਲ ਜਿੱਤੇ ਤੇ ਇੰਡੀਆ ਦਾ ਫਲੈਗ ਉੱਪਰ ਲੈ ਕੇ ਗਏ ਆ ਤੇ ਕੌਮ ਦੇਸ਼ ਤੇ ਕੌਮ ਦਾ ਨਾਰਾ ਲਾ ਰਿਹਾ ਸੀ ਜਿਹੜੀ ਕੁੜੀ ਨੇ ਆਪਣਾ ਮੈਡਲ ਜਿੱਤਿਆ ਜੀ ਉਹਨਾਂ ਦਾ ਸ਼ੁਕਰਾਨਾ ਕਰਨ ਆਏ ਆ ਕਿਉਂਕਿ ਅਸੀਂ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਹੀ ਆ ਜਿਹੜੇ ਸਾਰੀ ਚੀਜ਼ਾਂ ਹੋਈਆਂ ਉਹ ਇਹ ਕਰਕੇ ਆ ਜੀ ਤੇ ਅਸੀਂ ਤਾਂ ਮਤਲਬ ਨਾਲ ਸਪੋਰਟ ਕਰ ਸਕਦੇ ਹਾਂ ਬਾਬੇ ਦੀ ਕਿਰਪਾ ਬਗੈਰ ਅਸੀਂ ਕਿਤੇ ਵੀ ਨਹੀਂ ਕਿ ਨਾਲ ਜਿਹੜਾ ਪਰਿਵਾਰ ਹੈ ਉਹ ਸਾਰਾ ਨਾਲ ਸਪੋਰਟ ਦੇਗਾ ਕੁੜੀ ਨੇ ਸਾਨੂੰ ਕੀ ਕਹਿੰਦੇ ਆਪਾਂ ਦਾ ਰੱਬ ਨਾਲ ਹੀ ਰੱਬ ਸ਼ੁਕਰੇ ਸ਼ੁਕਰ ਹੀ ਹੈ ਜੀ ਕਿ ਰੱਬ ਨੇ ਇਹੇ ਕਰਕੇ ਸਾਨੂੰ ਜਾਣਦੇ ਲੋਕੀ ਤੇ ਇਹ ਹੀ ਬਹੁਤ ਮਾਣ ਹੈ ਸਾਡੀ ਪਰਿਵਾਰ ਲਈ ਬਹੁਤ ਵੱਡਾ ਮਾਣ ਹੈ ਜੀ ਇਹ ਕਿ ਕੁੜੀ ਨੇ ਬਹੁਤ ਮਿਹਨਤ ਕਰਕੇ ਇੱਥੇ ਪਹੁੰਚੀ ਹੋ। ਕਮਲਦੀਪ ਮੇਰਾ ਨਾਮ ਹੈ ਜੀ ਸਾਡੇ ਪੰਜਾਬ ਦੀ ਬੇਟੀ ਨੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਜੁਗਯਾ ਦੇ ਵਿੱਚ ਹੋਈਆਂ ਜਿਹੜੀਆਂ ਏਸ਼ੀਆ ਗੇਮਾਂ ਉਹਦੇ ਵਿੱਚ 70 ਕਿਲੋ ਕੁਸ਼ਤੀ ਮੁਕਾਬਲੇ ਬਾਕਸਿੰਗ ਮੁਕਾਬਲੇ ਦੇ ਵਿੱਚ ਇਸ ਬੇਟੀ ਨੇ ਪੰਜਾਬ ਦੀ ਬੇਟੀ ਗੁਰਸੇਵਤ ਕੌਰ ਨੇ ਜੋ ਉੱਥੇ 골ਡ ਮੈਡਲ ਹਾਸਲ ਕੀਤਾ ਇਹਦੇ ਵਾਸਤੇ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਪਰਿਵਾਰ ਵਾਸਤੇ ਪੰਜਾਬ ਵਾਸਤੇ ਦੇਸ਼ ਵਾਸਤੇ ਬਹੁਤ ਮਾਣ ਦੀ ਗੱਲ ਕਿਉਂਕਿ ਇੱਕ ਇੰਨੀ 9th ਕਲਾਸ ਚ ਪੜ੍ਹਦੀ ਲੜਕੀ ਜਿਹੜੀ ਇਹਨਾਂ ਖੇਡ ਕੇ ਉੱਥੇ 골ਡ ਮੈਡਲ ਲਿਆਉਣਾ ਪੰਜਾਬ ਵਾਸਤੇ ਬਹੁਤ ਸੁਭਾਗਾ ਦੇਣਾ ਕਿਉਂਕਿ ਪੰਜਾਬ ਦੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਾਡਾ ਪੰਜਾਬ ਇਹਨਾਂ ਗੇਮਾਂ ਦੇ ਵਿੱਚ ਕਾਫੀ ਪਿਛੜਿਆ ਹੋਇਆ ਸੀ ਸੋ ਇਹ ਮਾਪਿਆਂ ਦੇ ਹੌਂਸਲੇ ਸਦਕਾ ਕੋ ਸਾਹਿਬਾਂ ਦੇ ਹੌਂਸਲੇ ਸਦਕਾ ਅਕੈਡਮੀ ਦੇ ਹੌਂਸਲੇ ਸਦਕਾ ਇਹ ਲੜਕੀ ਕੇਢੀ ਹੈ ਸੋ ਇੰਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਮੈਂ ਸਾਰੇ ਪਰਿਵਾਰ ਨੂੰ ਤੇ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਵਧਾਈਆਂ ਦੇਣਾ ਤੇ ਵੀ ਸੰਦੇਸ਼ ਕਰਦਾ ਕਿ ਆਪਾਂ ਬੇਟੀਆਂ ਨੂੰ ਕਿਸੇ ਵੀ ਪੱਖੋਂ ਜਿਹੜਾ ਉਹ ਨੈਗਲੈਕਟ ਨਾ ਕਰੀਏ ਇਹਨਾਂ ਦੇ ਅਮਨਰ ਜੋ ਇਹਨਾਂ ਦੇ ਵਿੱਚ ਹੈਗਾ ਉਹਨੂੰ ਅੱਗੇ ਲੈ ਕੇ ਆਈਏ ਤਾਂ ਜੋ ਪੰਜਾਬ ਦਾ ਤੇ ਦੇਸ਼ ਦਾ ਮਾਣ ਵਧਾ ਸਕਣ ਸੋ ਮੈਂ ਤੁਹਾਨੂੰ ਵਧਾਈ ਦਿਨ ਅੱਜ ਐਸੀ ਖੁਸ਼ੀ ਦੇ ਵਿੱਚ ਸ਼ੁਕਰਾਨਾ ਕਰਨ ਵਾਸਤੇ ਬੇਟੀ ਪਹੁੰਚੀ ਹੈ ਪਰਿਵਾਰ ਸਮਿਤ ਸੋ ਸਾਰੇ ਪਰਿਵਾਰ ਸਾਰੇ ਪਰਿਵਾਰਕ ਮੈਂਬਰ ਜਿਹੜੇ ਹਾਜ਼ਰ ਆ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਚਰਨਾਂ 'ਚ ਅਰਦਾਸ ਕਰਦੇ ਆ ਕਿ ਇਦਾਂ ਹੀ ਦਿਨ ਦੁਪਹਿਰ ਤੇ ਰਾਤ ਚੋਕ ਦੀ ਤਕ ਕੀ ਕਰਦੇ ਰਹੀਏ